ਇਹ ਸਾਡੇ ਬਾਬਾ ਹੂੰਬਲੀ ਸ਼ਾਹ ਦੇ ਬਹੁਤ ਸਾਲਾਂ ਤੋਂ ਮੇਲਾ ਲੱਗਦਾ ਆਇਆ। ਦਿਨੋਂ ਦਿਨ ਤਰੱਕੀ ਹੋ ਰਹੀ ਆ, ਦਿਨੋਂ ਦਿਨ ਵਧੀਆ ਤੋਂ ਵਧੀਆ ਹੋ ਰਿਹਾ ਇਹ। ਸਾਡੀਆਂ ਸੁਰਤਾਂ ਤੋਂ ਪਹਿਲਾਂ ਤਾਂ ਬਜ਼ੁਰਗ ਲਾਉਂਦੇ ਰਹੇ ਮੇਲਾ ਇਹ, ਉਦੋਂ ਗਾਂਹ ਦੀਆਂ ਵਧਿਆ ਹੀ ਆ ਇਹ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ, ਬਹੁਤ ਧੂਮ ਧਾਮ ਨਾਲ ਮਨਾਇਆ ਜਾਂਦਾ ਵਾ, ਬਹੁਤ ਸਬਰ ਸ਼ਾਂਤੀ ਨਾਲ। ਵਧੀਆ ਵਧੀਆ ਕਲਾਕਾਰ ਆਉਂਦੇ ਆ ਹਰ ਸਾਲ, ਵਧੀਆ ਤੋਂ ਵਧੀਆ ਨਵਾਂ ਕਲਾਕਾਰ ਆਉਂਦਾ ਇੱਥੇ ਮੇਲੇ ਤੇ। ਬਹੁਤ ਸਾਰੀਆਂ ਸੰਗਤਾਂ ਇੱਦਾਂ ਇੰਜੋਏ ਕਰਦੀਆਂ ਵਾ।
ਹਰ ਸਾਲ ਦੀ ਤਰ੍ਹਾਂ ਉਤਸ਼ਾਹ ਵੱਧ ਤੋਂ ਵੱਧ ਹੁੰਦਾ ਹੈ ਸੰਗਤ ਦੇ ਮਨ 'ਚ। ਇਸ ਸਾਲ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ?
ਬਹੁਤ ਜ਼ਿਆਦਾ, ਬਹੁਤ ਦੂਰ ਦੂਰ ਤੋਂ ਆ ਰਹੀਆਂ ਸੰਗਤਾਂ, ਆ ਵੀ ਗਈਆਂ, ਆ ਵੀ ਰਹੀਆਂ ਵਾ।
ਜਿਹੜੇ ਅੱਜ ਜੀ ਸੁਪਰ ਹਿੱਟ ਗੀਤਕਾਰ ਹਾਜ਼ਰੀ ਭਰਨ ਜਾ ਰਹੇ?
ਬੀ.ਐਸ. ਭੱਟੀ ਸਾਹਿਬ ਆ ਜੀ, ਜਿਹੜੇ ਕਲਾਕਾਰ ਆਏ ਆ, ਨਾਲ ਬੀਬਾ ਗਾਉਣ ਵਾਲੇ ਉਹਨਾਂ ਦੇ ਆ। ਬਹੁਤ ਵਧੀਆ ਕਲਾਕਾਰ ਆ ਇਹ, ਕਾਫੀ ਨਾਮ ਆ ਇਹਨਾਂ ਦਾ ਇਸ ਏਰੀਏ ਸੁਣਿਆ ਹੋਇਆ ਔਰ ਪੂਰਾ ਪੂਰਾ ਆਨੰਦ ਬੰਨ੍ਹਦੇ ਆ ਔਰ ਸਾਨੂੰ ਉਮੀਦ ਹੈ ਕਿ ਸਾਰੀ ਸੰਗਤ ਨੂੰ ਇਹਨਾਂ ਨੂੰ ਪੂਰਾ
ਰੰਗ ਦਿਆ, ਬਸ ਮਸਤੀ ਦੇ ਵਿੱਚ ਰੰਗ ਦਿਆ, ਮਸਤੀ ਦੇ ਵਿੱਚ ਰੰਗ ਦਿਆ। ਫਕੀਰਾਂ ਦੇ ਬੇੜੇ ਤਾਰ ਦਿੰਦੇ ਨੇ ਸੱਚੀ ਬੋਲ ਫਕੀਰਾਂ ਦੇ, ਬੇੜੇ ਤਾਰ ਦਿੰਦੇ ਨੇ ਸੱਚੀ ਬੋਲ ਫਕੀਰਾਂ ਦੇ, ਬੇੜੇ ਤਾਰ ਦਿੰਦੇ ਨੇ ਸੱਚੀ ਬੋਲ ਫਕੀਰਾਂ ਦੇ। ਜਿੱਦਾਂ ਕਿ ਦਾਸ ਬੀ.ਐਸ. ਭੱਟੀ, ਮੁਰਸ਼ਿਦ ਪੀਰ ਬਾਬਾ ਬਾਪੂ ਜਸਕਰਨ ਸ਼ਾਹ ਜੀ, ਜੀਤੇ ਵਾਲੀਆਂ ਸਰਕਾਰਾਂ। ਭੈਣ ਮੇਰੀ, ਧੰਨਵਾਦ। ਔਰ ਮੇਰੇ ਮੁਰਸ਼ਿਦ ਬਾਪੂ ਤਾਇਆ ਰਾਂਝਾ ਜੀ, ਇਸੇ ਤਰ੍ਹਾਂ ਜਿਨ੍ਹਾਂ ਦਾ ਮੁਰਸ਼ਿਦ ਪੀਰ ਸਾਈਂ ਬਾਬਾ ਹੂੰਬਲੀ ਸ਼ਾਹ ਜੀ, ਇੱਕ ਵਾਰੀ ਤਾੜੀ ਮਾਰੋ ਸਾਰੇ ਜਣੇ ਖਿੱਚ ਕੇ। ਕੀ ਕਹਿੰਦਾ? ਤਾਏ ਰਾਂਝੇ ਦੇ ਦਰ ਤੋਂ ਝੋਲੀਆਂ ਭਰੀਆਂ ਬਿੰਦਰ ਨੇ, ਝੋਲੀਆਂ ਭਰੀਆਂ, ਉਹ ਝੋਲੀਆਂ। ਬਾਪੂ ਸ਼ਾਹ ਜਸਕਰਨ ਨਾਲ ਬਹਿ ਕੇ ਗੱਲਾਂ ਕਰੀਆਂ ਬਿੰਦਰ ਨੇ, ਗੱਲਾਂ ਕਰੀਆਂ ਬਿੰਦਰ ਨੇ, ਗੱਲਾਂ ਕਰੀਆਂ ਬਿੰਦਰ ਨੇ। ਤਾਏ ਰਾਂਝੇ ਦੇ ਦਰ ਤੋਂ ਝੋਲੀਆਂ ਭਰੀਆਂ ਬਿੰਦਰ ਨੇ, ਸ਼ਾਹ ਜਸਕਰਨ ਨਾਲ ਬਹਿ ਕੇ ਗੱਲਾਂ, ਓ ਸ਼ਾਦੀ ਸੀ ਕਰਨ ਨਾ ਬਹਿ ਕੇ ਗੱਲਾਂ ਦੇ ਨਾਲ ਨਹੀਂ ਹੁੰਦੇ ਤੋਲ ਫਕੀਰਾਂ ਦੇ, ਜਿਹੜੇ ਸਹਾਰ ਦਿੰਦੇ ਨੇ ਸੱਚੀ ਬੋਲ ਫਕੀਰਾਂ ਦੇ, ਜਿਹੜੇ ਸਹਾਰ ਦਿੰਦੇ ਨੇ ਸੱਚੀ ਬੋਲ ਫਕੀਰਾਂ ਦੇ। ਆਖਿਆ ਬੇ ਸੱਚੀ ਬੋਲ ਫਕੀਰਾਂ ਦੇ, ਬੋਲ ਫਕੀਰਾਂ ਦੇ, ਬੋਲ ਫਕੀਰਾਂ ਦੇ, ਬੋਲ ਫਕੀਰਾਂ ਦੇ। ਵੇ ਮੈਂ ਕੁੜੀਆਂ ਗੁਲਾਬ ਵਰਗੀ, ਮੈਂ ਕਿਹੜਾ ਘੱਟ ਸੋਹਣੀਏ। ਜੇਬ ਕੱਟੀ ਗਈ ਮੇਰੀ ਨੀ ਬਠਿੰਡੇ ਵਾਲੇ ਸਟੇਸ਼ਨ ਤੇ, ਭੱਬ ਗਈ ਜੱਟ ਨੂੰ ਤਾਂ ਘੌਲ ਮਾਰ ਗਈ। 40 ਕਿੱਲੇ ਪਏ ਆ ਬਠਿੰਡਾ ਰੋਡ ਤੇ, ਜੱਟਾ ਤੇਰੇ ਰੌਲੇ ਕਿਉਂ ਨਹੀਂ ਮੁੱਕਦੇ, ਡੇਲੀ ਨਵੇਂ ਪਏ ਰਹਿੰਦੇ ਆ। ਇਹ ਤਾਂ ਸੰਗੀਤ ਪਰਿਵਾਰ ਬਠਿੰਡਾ ਸੋ ਆਪ ਜੀ ਦੇ ਚਰਨਾਂ 'ਚ ਹਾਜ਼ਰੀ। ਹਾਂਜੀ, ਜਿਹੜਾ ਮੇਨ ਮੈਂ ਕਹਿੰਦਾ ਗਰਾਊਂਡ ਆ ਨਾ, ਇਹਨੂੰ ਹਾਂਜੀ, ਹਾਂਜੀ, ਇਹਨੂੰ ਥੋੜਾ ਜਿਹਾ ਵੀਰੇ ਥਰੋ ਦੇ ਦਿਓ, ਗੇਨ ਦਿਓ ਥੋੜੀ ਜਿਹੀ ਗੇਨ, ਕਿਉਂਕਿ ਹਾਂ, ਈਕੋ ਘਟਾ ਦਿਓ, ਈਕੋ ਘਟਾ ਦਿਓ। ਜਦੋਂ ਸਾਡੇ ਭਰਾ, ਓਏ ਮੁੰਡਿਆਂ 'ਚ ਅੜਦੀ ਆ ਪੱਟੀ ਦੀ ਗਰਾਰੀ।
ਵੇ ਕੁੜੀਆਂ ਤੇ ਰੱਖਦੀ ਆ ਫੁੱਲ ਸਰਦਾਰੀ।
ਓਏ ਮੁੰਡਿਆਂ 'ਚ ਅੜਦੀ ਆ ਪੱਟੀ ਦੀ ਗਰਾਰੀ।
ਵੇ ਜੱਟੀ ਥੱਲੇ।
ਪੱਟ ਸੋਹਣੀਏ।
ਵੇ ਕੁੜੀਆਂ ਗੁਲਾਬ ਵਰਗੀ।
ਓਏ ਮੈਂ ਕਿਹੜਾ ਘੱਟ ਸੋਹਣੀਏ।
ਵੇ ਕੁੜੀਆਂ ਗੁਲਾਬ ਵਰਗੀ।
ਓਏ ਮੈਂ ਕਿਹੜਾ ਘੱਟ ਸੋਹਣੀਏ। ਰਿਦਮਾਂ ਥੋੜਾ ਥੋੜਾ ਘੱਟ ਕਰ ਬਾਈ, ਇੱਥੋਂ ਘੱਟ ਕਰ ਰਿਦਮਾਂ ਨਾਲ। ਸਾਡਾ ਭਰਾ ਮੌਲੀ ਭੁੱਲਰ, ਉਹਨਾਂ ਦੇ ਨਾਲ ਸਾਡਾ ਭਰਾ ਖਾਲਸਾ ਜੀ ਸਮੁੱਚੇ ਤੌਰ ਤੇ ਪਹੁੰਚਿਆ, ਜੀ ਆਇਆਂ ਨੂੰ ਆਖਦੇ, ਮੋਸਟ welcome ਆਖਦੇ ਆ, ਮਾਝੇ ਦੀ ਧਰਤੀ ਤੋਂ ਸਮੁੱਚੇ ਤੌਰ ਤੇ ਪਹੁੰਚਿਆ। ਸ਼ੁਕਰੀਆ ਅਦਾ ਕਰਦੇ ਆ ਜਿੰਨੇ ਵੀ ਭਰਾਵਾਂ, ਸੱਜਣਾ, ਮਿੱਤਰਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਆਇਆ। ਕੀ ਕਹਿੰਦਾ? ਉਹ ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ। ਅੱਜ ਕੱਲ ਕੋਠੇ ਉੱਤੇ ਘੱਟ ਚੜ੍ਹਦੀ। ਇੱਕ ਵਾਰੀ ਮੁਖੜਾ ਦਿਖਾ। ਸਾਰੇ ਹੀ ਸਰਪੰਚ, ਇੱਕ ਵਾਰੀ ਤਾੜੀ ਮਾਰੋ ਸਾਰੇ ਸਰਪੰਚਾਂ ਵਾਸਤੇ। ਅੱਧਾ ਪਿੰਡ ਮਿੱਤਰਾਂ ਦਾ, ਤੁਸੀਂ ਐਂ ਕਿਹਾ ਕਰੋ, ਅੱਧਾ ਪਿੰਡ ਸਰਪੰਚਾਂ ਦਾ। ਕਿਆ ਬਾਤ ਹੈ, ਤਾੜੀ ਮਾਰੋ ਇੱਕ ਵਾਰੀ ਖਿੱਚ ਕੇ ਸਾਰੇ ਜਣੇ।
ਅੱਜ ਕੱਲ੍ਹ ਭੱਠੇ ਉੱਤੇ ਘੱਟ ਚੜ੍ਹਦੀ, ਅੱਜ ਕੱਲ੍ਹ ਭੱਠੇ ਉੱਤੇ ਘੱਟ ਚੜ੍ਹਦੀ। ਥੋੜ੍ਹਾ ਜਿਹਾ ਪਰੇ ਨੂੰ ਹੋ ਜਾ, ਜੇ ਕਿਤੇ ਗਲਤੀ ਨਾਲ ਬੁਲਟ ਦੀ ਕਿੱਕ ਪੁੱਠੀ ਵੱਜ ਗਈ ਤੇ ਸ਼ੁਰਲੀ ਇਹਨੂੰ ਤਾਂਹ ਨੂੰ ਜਾਏਗੀ, ਆ ਚਲਾਈ ਚ ਉੱਥੇ ਆਏਗੀ। ਇਧਰਲੇ ਪਾਸੇ ਚਲਾਈ ਜੀ ਨਹੀਂ ਆਵੇ, ਇਧਰਲੇ ਪਾਸੇ ਨਾ ਖੇਤ ਜਾ, ਉਹਦੇ ਚ ਪਾਲਕ ਜੀ, ਉਹਦੇ ਵਿੱਚ ਉੱਥੇ ਆਏਗੀ ਜਾ ਕੇ। ਹੈਂ? ਕੀ ਹੋ ਗਿਆ ਇਹ?